ਸਭ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ। ਯੂਨਾਹ 1 ਅਧਿਆਇ ਦੀ 1 ਆਇਤ ਔਰ 2 ਆਇਤ ਦੇ ਵਿੱਚ। ਯੂਨਾਹ ਨਬੀ ਇਸ ਤਰ੍ਹਾਂ ਦਾ ਵਿਅਕਤੀ ਸੀ, ਉਹ ਪਰਮੇਸ਼ਰ ਦੇ ਸੰਦੇਸ਼ ਲੋਕਾਂ ਤੱਕ ਜਾ ਕੇ ਦਿੰਦਾ ਸੀ, ਪਰ ਪਰਮੇਸ਼ਰ ਨੇ ਯੂਨਾਹ ਨੂੰ ਆਗਿਆ ਦਿੱਤੀ, ਤੂੰ ਨੀਨਵੇ ਦੇਸ਼ ਵਿੱਚ ਜਾ, ਉਸ ਦੇ ਖਿਲਾਫ ਪ੍ਰਚਾਰ ਕਰ, ਕਿਉਂਕਿ ਉਸ ਦੀ ਦੁਸ਼ਟਤਾ ਮੇਰੇ ਸਾਹਮਣੇ ਆਈ ਹੈ। ਪਰ ਯੂਨਾਹ ਪਰਮੇਸ਼ਰ ਦੀ ਆਗਿਆ ਨੂੰ ਨਹੀਂ ਮੰਨਿਆ। ਉਹ ਤਰਤੀਸ਼ ਜਹਾਜ਼ ਤੇ ਚੜ੍ਹ ਗਿਆ। ਜਿਸ ਤਰ੍ਹਾਂ ਉਹ ਚੜ੍ਹਿਆ, ਸਮੁੰਦਰ ਵਿੱਚ ਤੇਜ਼ ਤੂਫਾਨ ਆ ਗਿਆ। ਜਹਾਜ਼ ਲਹਿਰਾਂ ਨਾਲ ਟਕਰਾਉਣ ਲੱਗ ਗਿਆ। ਜੋ ਉਸ ਵਿੱਚ ਸੀ ਉਹ ਡਰ ਗਏ, ਆਪਣੇ ਆਪਣੇ ਦੇਵਤਿਆਂ ਨੂੰ ਪੁਕਾਰਨ ਲੱਗ ਗਏ। ਉਹਨਾਂ ਨੇ ਜਹਾਜ਼ ਨੂੰ ਹਲਕਾ ਕਰਨ ਲਈ ਜੋ ਸਮਾਨ ਸੀ ਉਸ ਨੂੰ ਪਾਣੀ ਵਿੱਚ ਸੁੱਟ ਦਿੱਤਾ, ਲੇਕਿਨ ਤੂਫਾਨ ਹੋਰ ਤੇਜ਼ ਹੁੰਦਾ ਗਿਆ। ਯੂਹੰਨਾ ਜਹਾਜ਼ ਦੇ ਨਿਚਲੇ ਸਥਾਨ ਵਿੱਚ ਗਹਿਰੀ ਨੀਂਦ ਵਿੱਚ ਸੋ ਰਿਹਾ ਸੀ। ਫਿਰ ਜਹਾਜ਼ ਦੇ ਕਪਤਾਨ ਨੇ ਉਸ ਨੂੰ ਜਗਾਇਆ ਅਤੇ ਕਿਹਾ, ਆਪਣੇ ਪਰਮੇਸ਼ਰ ਨੂੰ ਪੁਕਾਰ, ਕਿਤੇ ਯੂਨਾਹ ਦਾ ਪਰਮੇਸ਼ਰ ਧਿਆਨ ਦੇਵੇ ਕਿ ਅਸੀਂ ਨਾਸ਼ ਨਾ ਹੋਈਏ। ਫਿਰ ਉਹਨਾਂ ਨੇ ਚਿੱਠੀ ਪਾਈ ਕਿ ਇਸ ਘਟਨਾ ਦਾ ਕਾਰਨ ਕੌਣ ਹੈ। ਉਹ ਚਿੱਠੀ ਯੂਨਾਹ ਦੇ ਨਾਮ ਤੇ ਨਿਕਲੀ। ਅਤੇ ਫਿਰ ਟਾਟ ਪਾ ਲਏ। ਰਾਜੇ ਨੇ ਸੰਦੇਸ਼ ਦਿੱਤਾ, ਸਾਰਿਆਂ ਨੂੰ ਪਰਮੇਸ਼ਰ ਨੂੰ ਪੁਕਾਰਨਾ ਚਾਹੀਦਾ ਹੈ, ਉਹ ਆਪਣੇ ਬੁਰੇ ਰਾਸਤੇ ਨੂੰ ਛੱਡ ਦੇ। ਪ੍ਰਭੂ ਨਮਰ ਹੋ ਕੇ ਆਪਣੀ ਦਇਆ ਜਾਂ ਕਰੁਣਾ ਨਾਲ ਆਪਣੇ ਗੁੱਸੇ ਨੂੰ ਸ਼ਾਂਤ ਕਰੇ ਤਾਂ ਕਿ ਅਸੀਂ ਨਾਸ਼ ਨਾ ਹੋਈਏ। ਪਰਮੇਸ਼ਰ ਨੇ ਉਹਨਾਂ ਦਾ ਸੱਚਾ ਪਛਤਾਪ ਵੇਖਿਆ ਅਤੇ ਉਹਨਾਂ ਤੇ ਦਇਆ ਕੀਤੀ, ਉਸ ਨੂੰ ਵਿਨਾਸ਼ ਹੋਣ ਤੋਂ ਬਚਾ ਲਿਆ, ਸਾਰੇ ਦੇਸ਼ ਨੂੰ ਵਿਨਾਸ਼ ਤੋਂ ਬਚਾ ਲਿਆ ਅਤੇ ਆਪਣਾ ਇਰਾਦਾ ਬਦਲ ਦਿੱਤਾ। ਫਿਰ ਯੂਨਾਹ ਕ੍ਰੋਧਿਤ ਹੋਇਆ ਅਤੇ ਖੁਸ਼ ਨਹੀਂ ਸੀ। ਉਸ ਨੇ ਨੀਨਵੇ ਨੂੰ ਪਰਮੇਸ਼ਰ ਦੰਡ ਦਿੰਦਾ ਵੇਖਣਾ ਸੀ। ਯੂਨਾਹ ਨੇ ਪਰਮੇਸ਼ਰ ਨੇ ਇੱਕ ਪਾਠ ਪੜ੍ਹਾਇਆ। ਜਦੋਂ ਉਹ ਬੈਠਾ ਸੀ, ਪਰਮੇਸ਼ਰ ਨੇ ਇੱਕ ਪੱਤੇਦਾਰ ਪੌਦਾ ਉਗਾਇਆ, ਉਸ ਨੂੰ ਛਾਂ ਦਿੱਤੀ, ਉਸ ਦੀ ਪਰੇਸ਼ਾਨੀ ਘੱਟ ਹੋ ਗਈ। ਅਗਲੇ ਦਿਨ ਪਰਮੇਸ਼ਰ ਨੇ ਉਸ ਪੌਦੇ ਨੂੰ ਖਾਣ ਵਾਸਤੇ ਇੱਕ ਕੀੜੇ ਨੂੰ ਭੇਜਿਆ, ਫਿਰ ਉਹ ਪੌਦਾ ਸੁੱਕ ਗਿਆ। ਫਿਰ ਧੁੱਪ ਨੂੰ ਯੂਨਾਹ ਉੱਤੇ ਭੇਜਿਆ, ਫਿਰ ਯੂਨਾਹ ਨਿਰਾਸ਼ ਹੋ ਗਿਆ ਜੋ ਧੁੱਪ ਕਰਕੇ ਪੌਦਾ ਸੁੱਕ ਗਿਆ ਸੀ। ਫਿਰ ਪਰਮੇਸ਼ਰ ਨੇ ਕਿਹਾ ਕਿ ਤੈਨੂੰ ਇਸ ਪੌਦੇ ਦੀ ਚਿੰਤਾ ਹੈ ਜਿਸ ਦੀ ਤੂੰ ਦੇਖਭਾਲ ਨਹੀਂ ਕੀਤੀ ਅਤੇ ਨਾ ਹੀ ਇਸ ਨੂੰ ਵੱਡਾ ਕੀਤਾ। ਉਹ ਰਾਤੋਂ ਰਾਤ ਉੱਗਿਆ ਔਰ ਰਾਤੋਂ ਰਾਤ ਮਰ ਗਿਆ, ਕਿਉਂਕਿ ਪਰਮੇਸ਼ਰ ਨੀਨਵੇ ਦੀ ਚਿੰਤਾ ਨਹੀਂ ਕਰਨੀ ਚਾਹੀਦੀ। ਇਸ ਵਿੱਚ 1,120,000 ਤੋਂ ਵੱਧ ਲੋਕ ਹਨ। ਇਸ ਤਰ੍ਹਾਂ ਪਵਿੱਤਰ ਆਤਮਾ ਸਾਡੇ ਪਾਪਾਂ ਬਾਰੇ ਅਹਿਸਾਸ ਕਰਾਉਂਦਾ ਹੈ। ਸਾਨੂੰ ਪਛਤਾਪ ਕਰਨਾ ਚਾਹੀਦਾ ਹੈ, ਪਰਮੇਸ਼ਰ ਉੱਤੇ ਦਇਆ ਮੰਗਣੀ ਚਾਹੀਦੀ ਹੈ, ਪਰਮੇਸ਼ਰ ਉੱਤੇ ਭਰੋਸਾ ਰੱਖਣਾ ਚਾਹੀਦਾ ਹੈ, ਯੀਸ਼ੂ ਉੱਤੇ ਵਿਸ਼ਵਾਸ ਕਰਨਾ ਚਾਹੀਦਾ ਹੈ, ਕਿਉਂਕਿ ਉਹ ਸਾਡੇ ਪਾਪਾਂ ਲਈ ਮਰੇ। ਚਾਹੇ ਸ਼ੈਤਾਨ ਸਾਡੇ ਮਨ ਵਿੱਚ ਕਿੰਨੇ ਵੀ ਝੂਠ ਪਾਵੇ, ਸਾਨੂੰ ਪਾਪ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡੇ ਪਰਮੇਸ਼ਰ ਨੇ ਸਾਡੇ ਸਾਰੇ ਪਾਪਾਂ ਨੂੰ ਮਾਫ ਕਰ ਦਿੱਤਾ ਹੈ। ਆਮੀਨ।